ਹੋ ਗੁਰੂ ਰਵਿਦਾਸ ਜੀ ਨੇ ਫਰਮਾਇਆ, ਜਾਤ ਪਾਤ ਹੈ ਨੀ ਜੱਗ ਤੇ, ਨਾ ਕੋਈ ਨੀਵਾਂ ਨਾ ਕੋਈ ਉੱਚਾ ਇਸ ਸੰਸਾਰ ਤੇ, ਟਿੱਬੇ ਐ ਸਾਨੂੰ ਇਸ ਗੁਰਾਂ ਦੇ ਪਿਆਰ ਤੇ। ਉਹ ਪੱਪੀ ਨੇ ਕਾਂਦੇ ਆ ਕਲਮ ਚਲਾਇਆ, ਜਾਤ ਪਾਤ ਹੈ ਨੀ ਜੱਗ ਤੇ। ਗੁਰੂ ਰਵਿਦਾਸ ਜੀ ਨੇ ਫਰਮਾਇਆ, ਜਾਤ ਪਾਤ ਹੈ ਨੀ ਜੱਗ ਤੇ।
ਕਿੱਦਾਂ ਜੀ ਬਣਾ ਕੇ ਤੱਕ ਪਾ ਰਿਹਾ।
ਠੀਕ ਆ ਜੀ, ਵਧੀਆ ਜੀ, ਐਨ ਐਨ ਪੂਰੀ। ਮੈਂ ਕਿਹਾ ਜੀ
ਹੋਰ ਉਧਰ ਦੇ ਲਓ, ਸਾਰੀਆਂ ਪੁੜੀਆਂ ਵਿੱਚ ਪਾਤੀਆਂ ਇਹਨੇ। ਕਿੰਨੀਆਂ ਪਾਈਆਂ ਉਹ?
ਪਾਤੀਆਂ ਵੀਹ ਦਸ ਆ ਖਰੇ, ਪਤਾ ਨਹੀਂ ਕਿੰਨੀਆਂ ਸੀਗੀਆਂ।
ਵੀਹ ਪਾਤੀਆਂ, ਦਸ ਆ, ਦਸ ਆ। ਆਹੋ, ਬੰਦੇ ਵੀ ਉਨੇ ਆ। ਠੀਕ ਹੈ।
ਦਸ ਬਾਰਾਂ ਸੀਗੀਆਂ,
ਹਾਂ, ਸਾਰੀਆਂ ਪਾਤੀਆਂ।
ਪੰਦਰਾਂ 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 ਸੀਗੀਆਂ, ਪੰਦਰਾਂ ਹੀ ਪਾਤੀਆਂ।
ਪੰਦਰਾਂ ਸੀ ਹਨਾ, ਸਹੀ ਆ। ਬਾਕੀਆਂ ਤਾਂ ਆਹ ਪਈਆਂ ਦੇ ਇੱਧਰ ਵੀ ਪਈਆਂ ਆ।
ਅੱਛਾ, ਅੱਧੀਆਂ ਇੱਧਰ ਪਈਆਂ। ਲੈ ਫੜਾ ਵੀ ਇਹਨੂੰ, ਮਾੜੀ ਜਿਹਾ ਟੇਸਟ ਕਰਕੇ ਦੇਖਦਾ।
ਆਹ ਆਹੋ, ਇਹ ਉਹ 'ਚ ਹੋਰ ਪਾ ਲਈ ਜੇ ਨਹੀਂ ਹੋਈ ਤਾਂ ਹਨਾ।
ਆਹੋ
ਅੱਬਲ ਤਾਂ ਮੇਰੇ ਹਿਸਾਬ ਨਾਲ ਚਾਹੀਦੀ ਆ ਹੋਰ ਮਾੜੀ ਜਿਹੀ।
ਚਾਹੀਦੀ ਆ। ਮੈਂ ਕਿਹਾ ਆਹੀ ਸੀਗੀਆਂ ਮੇਰੇ ਹਿਸਾਬ ਨਾਲ।
ਹਾਂ, ਰੰਗ ਨਹੀਂ ਬਣਿਆ, ਰੰਗ ਨਹੀਂ ਬਣਿਆ।
ਇੱਕ ਰੰਗ ਨਹੀਂ ਬਣਿਆ ਨਾ, ਰੰਗ ਬਣਾ ਲੈਂਦੇ ਆ ਜੀ, ਹੁਣੇ ਬਣਾਉਂਦੇ ਆ।
ਹਾਂ, ਹੋਰ ਹੋਰ ਤੇ ਉਧਰ ਮੁੰਡੇ ਕਰ ਰਹੇ ਆ ਸੇਵਾ ਆਪਣੇ, ਠੀਕ ਹੈ ਜੀ। ਇੱਧਰ ਉਹਨਾਂ ਲਈ ਬਣ ਰਹੀ ਆ ਕੌਫੀ ਤੇ ਸਿਲੰਡਰ ਸਲੰਡਰ ਲਿਆ ਕੇ ਰੱਖਿਆ ਆ ਆਪਣੇ। ਆਹੋ ਕਰਦੀਆਂ ਬਾਬਾ ਪ੍ਰਭਾਤ ਫੇਰੀਆਂ ਬਾਰਾਂ ਤਰੀਕ ਤੋਂ ਜੀ ਸ਼ੁਰੂ ਆ, ਠੀਕ ਹੈ ਜੀ।
ਪ੍ਰਭਾਤ ਫੇਰੀ ਆ ਬਾਰਾਂ ਤਰੀਕ ਤੋਂ।
ਤੇ ਬਾਕੀ ਤੁਹਾਨੂੰ ਪਤਾ ਹੀ ਆ ਗੁਰਪੁਰਬ ਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਤੇਈ ਤਰੀਕ ਦਾ ਹਨਾ,
ਬਿਲਕੁਲ ਤੇਈ ਤਰੀਕ ਦਾ।
ਤੇਈ ਦਾ ਹਨਾ, ਤੇਈ ਤਰੀਕ ਦਾ ਜੀ।
ਹੂੰ
ਫਿਲੌਰ ਹੈਗਾ ਆਪਣੇ ਦਸ ਤਰੀਕ ਨੂੰ ਜਾਣਾ,
ਫਲੋਰ ਹੈਗਾ ਗਿਆਰਾਂ ਦਾ।
ਆਹੋ ਗਿਆਰਾਂ ਤਰੀਕ ਨੂੰ ਜਾਣਾ ਜੀ, ਠੀਕ ਆ। ਤੇ ਬਾਕੀ ਤੁਹਾਨੂੰ ਦਿਖਾ ਦਿੰਦੇ ਆ ਮੁੰਡੇ ਸੇਵਾ ਕਰਦੇ ਸਾਰੇ। ਆ ਸਾਡਾ ਅਨੁਰਾਗ ਬੈਠਾ, ਅਨੁਰਾਗ ਚੌਹਾਨ ਜੀ ਕੀ ਹਾਲ ਆ? ਹਾਂ ਲਓ ਜੀ, ਇੱਧਰ ਲੱਗ ਰਹੀਆਂ ਲੜੀਆਂ ਬਾਬਿਆਂ ਦੀਆਂ, ਠੀਕ ਆ ਜੀ। ਸੇਵਾ ਕਰ ਰਹੇ ਮੁੰਡੇ ਆਪਣੇ ਤੇ ਸੇਵਾ ਕਰ ਰਹੇ ਆ ਸਾਰੇ ਵੀਰ। ਉਹ ਦੇਖੋ ਲੜੀਆਂ ਬੰਨ ਹੋ ਗਈਆਂ, ਤੁਹਾਨੂੰ ਦਿਖਾਲਦਾ ਸਾਰੀਆਂ ਹੀ, ਠੀਕ ਹੈ ਜੀ। ਆਹ ਦੇਖੋ ਸਾਰੀਆਂ ਬੰਨ ਹੋ ਗਈਆਂ। ਇਹ ਸਾਡੇ ਚਾਚਾ ਹੀਰੀ ਵੀ ਲੱਗੇ ਹੋਆ ਸਾਰੇ, ਜੈਲਾ ਚਾਚਾ, ਠੀਕ ਆ ਹਨਾ ਸਾਰਾ ਹੀ। ਹਨੀ ਵੀ ਲੱਗਾ ਆ। ਹਨੀ ਕਿੱਦਾਂ ਵੇ, ਸੇਵਾ ਕਰੀ ਜਾਂਦਾ?
ਜੈ ਗੁਰਦੇਵ ਜੀ, ਧੰਨ ਗੁਰਦੇਵ।
ਹਾਂ, ਤੂੰ ਸੇਵਾ ਕਰੀ।
ਕਰ ਰਹੇ ਆ ਜੀ, ਚਾਹ ਪਾਣੀ ਜੀ ਆਪਾਂ ਨੂੰ ਮਿਲ ਜਾਂਦਾ ਸੇਵਾ 'ਚ।
ਹਾਂ ਹਾਂ, ਸਹੀ ਆ, ਸਹੀ ਆ। ਹਾਂ, ਇੱਧਰ ਵੀ ਲੱਗੇ ਆ ਸੇਵਾ ਕਰਨ ਸਾਰੇ ਹੀ। ਚਲੋ ਠੀਕ ਹੈ ਜੀ, ਬਣੇ ਰਹੋ, ਅਗਲੇ ਬਲੌਗ ਸਾਨੂੰ ਟੱਕਰਾਂਗੇ। ਤੇ ਸੇਵਾ ਕਰ ਰਹੇ ਆ ਆਪਾਂ ਇੱਦਾਂ ਹੀ ਹੁਣ ਲਗਾਤਾਰ, ਜਿੰਨੇ ਵੀ ਆਪਣੇ ਵੀਰ ਬੈਠੇ ਆ ਸਾਰੇ ਬਾਹਰ, ਠੀਕ ਹੈ ਜੀ, ਉਹਨਾਂ ਵੀਰਾਂ ਲਈ ਆਪਾਂ ਵੀਡੀਓ ਬਣਾ ਰਹੇ ਆ। ਤੇ ਠੀਕ ਹੈ ਜੀ, ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਆ ਰਿਹਾ ਕੌਫੀ, ਕੌਫੀ ਬਣ ਰਹੀ ਆ, ਮੂੰਗਫਲੀ, ਠੀਕ ਆ।
ਲਿਆ ਬੱਬਾ ਫੜਾ ਦੀ ਗਏ ਇਹਨਾਂ ਨੂੰ। ਆ ਲੈ ਭਾਜੀ, ਲੋ ਭਾਜੀ।
ਭੁਜੀਆ ਮੱਠੀਆਂ ਵੀ ਲੈਣ ਗਏ ਉਹ ਆ।
ਭੈਣ ਚੋ ਢਿੱਲਾ ਜਿਹਾ ਬੜਾ ਕੱਪ ਓਏ।
ਠੀਕ ਆ, ਉਹ ਤਾਂ ਬੈਠਾ। ਕੌਫੀ ਚੱਲ ਰਹੀ ਆ ਬਾਬਿਆਂ ਦੀ ਗੁਰੂ ਘਰੇ। ਚਲੋ ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਉਹ ਆਇਆ ਹੁਣ ਮਸਾਲੇ ਲੱਸੀ ਹੈਗੀ ਉਹ ਹੈਗੀਆਂ ਭਾਜੀ, ਹੈਗੀਆਂ। ਨਹੀਂ ਤੇ ਨਹੀਂ ਖਾਲੀ।